ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਆਪਾਂ ਕਵਰ ਕਰੀ ਹੈ, ਪਿੰਡ ਰਾਊਕਿਆ ਤੋਂ ਕਰੀ ਆ, ਡਾਕਟਰ ਮਰੀਕ ਕੋਲੋਂ। ਚੰਗੀ ਜਾਤ ਕੁਆਲਿਟੀ ਵਾਲੀ ਦੋਸਤੋ, ਤਾਜੀ ਸੂਈ, ਫੇਸ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਲਓ। ਨਵਾਂ ਹਾਣ, ਦੂਜਾ ਸੂਆ, ਹਵਾਨੇ ਦੀ ਬੜੀ ਸਾਫ ਸੁਥਰੀ ਆ। ਬਾਈ ਕਹਿੰਦਾ ਵੀ ਤੀਜੇ ਦਿਨ ਅੱਜ ਜਿਹੜਾ ਬੋਲਾ ਹਾਜ਼ਰ ਆ, 16 ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ। ਦੋ ਟਾਈਮ, ਤਿੰਨ ਟਾਈਮ ਚਵਾਈ ਤੁਸੀਂ ਕਰ ਸਕਦੇ ਹੋ। ਫੁੱਲ ਵੀਡੀਓ ਚ ਬਾਈ ਨੇ ਧਾਰਾਂ ਵੀ ਮਾਰ ਕੇ ਦਿਖਾਈਆਂ, ਥਣ ਨੇੜੇ ਤੋਂ ਦਿਖਾਉਂਦੇ ਆ। ਫਿਕਸ ਹਵਾਨਾ ਦੋਸਤੋ, ਨਾੜਾਂ ਤੁਹਾਨੂੰ ਸਾਰੇ ਹਵਾਨੇ ਤੇ ਦੇ ਦੇਂਗਾ, ਸੋਹਣਾ ਥਣ ਆ ਗਿਆ। ਬੈਕ ਸਾਈਡ ਤੋਂ ਦਿਖਾਉਣੇ ਕੱਟ ਵਾਲਾ ਹਵਾਨਾ। 16 ਲੀਟਰ ਤੀਜੇ ਦਿਨ ਹਾਜ਼ਰ ਆ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ। 20-22 ਲੀਟਰ ਦੀ ਬਾਈ ਕਹਿੰਦਾ ਵੀ ਆਸ ਹੈਗੀ ਆ ਵੀ ਦੋ ਟਾਈਮ ਤਿੰਨ ਟਾਈਮ ਹੁਣ ਜਿੰਨਾ ਰੈਡੀ ਆ ਉਹ ਤੁਸੀਂ ਚੋ ਸਕਦੇ ਹੋ। ਬਾਕੀ ਆਪੋ ਆਪਣੀ ਸੇਵਾ ਤੇ ਸਮਝ ਆ। ਮਗਰ ਇਹਦੇ ਆ ਗਿਆ ਮੇਲ ਕਾਫ, ਚੰਗੀ ਸੇਵਾ ਵਾਲਾ ਕੋਈ ਵੱਧ ਵੀ ਲੈ ਸਕਦਾ ਦੋਸਤੋ, ਤੇ 20 ਪਲੱਸ ਤਾਂ ਆਰਾਮ ਨਾਲ ਹੀ ਜਾ ਸਕਦੀ ਆ। ਮੁੱਲ ਜਿਹੜਾ ਬਾਈ ਨੇ ਇਹਦਾ ਫੋਨ ਤੇ ਕਰਿਆ ਗਿਆ, ਜਾਇਜ਼ ਡਿਮਾਂਡ ਬਾਈ ਕਹਿੰਦਾ ਵੀ ਰਹਿਣ ਵਾਲੀ ਹੈ, ਫੋਨ ਤੁਸੀਂ ਲਾਇਓ ਤੇ ਬਾਕੀ ਉਹਦੇ ਚ ਮਾਣ ਤਾਣ ਵੀ ਹੋ ਜਾਊਗਾ। ਚੰਗੀ ਜਾਤ ਕੁਆਲਿਟੀ ਹੈਗੀ, ਨੰਬਰ ਹੁਣ ਲਗਾਤਾਰ ਸਕਰੀਨ ਤੇ ਚੱਲੀ ਜਾਊਗਾ, ਬਾਈ ਨਾਲ ਸੰਪਰਕ ਕਰ ਲਿਓ। ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ। ਪਿੰਡ ਆ ਗਿਆ ਰਾਊਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਫਿਕਸ ਹਵਾਨੇ ਦੀ, ਨਵਾਂ ਹਣ, ਸੋਹਣੀ ਬਾਡੀ ਢਾਂਚਾ, ਨੰਬਰ ਥੱਲੇ ਸਕਰੀਨ ਤੇ ਆ। ਧੰਨਵਾਦ।